ਤੁਸੀਂ ਦੇਖ ਰਹੇ ਹੋ Daily Post Punjabi ਅਤੇ ਮੈਂ ਹਾਂ ਦੀਪਕ ਵਧਾਵਨ। ਅਸੀਂ ਇਸ ਵੇਲੇ ਮੌਜੂਦ ਹਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਸਥਿਤ ਪਿੰਡ ਗੋਲੂ ਕਾ ਮੋੜ ਵਿਖੇ, ਜਿੱਥੇ ਕਿ ਨਿਹੰਗ ਸਿੰਘਾਂ ਵੱਲੋਂ ਰੋਡ ਨੂੰ ਜਾਮ ਕਰ ਦਿੱਤਾ ਗਿਆ ਹੈ। ਮਾਮਲਾ ਕੀ ਹੈ? ਮਾਮਲੇ ਬਾਰੇ ਅਜੇ ਤੱਕ ਜੋ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ, ਬੇਅਦਬੀ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਨੇ ਬੇਅਦਬੀ ਕੀਤੀ ਸੀ ਉਸ ਖਿਲਾਫ ਮਾਮਲਾ ਤਾਂ ਦਰਜ ਕੀਤਾ ਗਿਆ ਹੈ, ਪਰ ਅਜੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਨਿਹੰਗ ਸਿੰਘਾਂ ਵੱਲੋਂ ਰੋਡ ਜਾਮ ਕੀਤਾ ਗਿਆ। ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਕੀ ਮਾਮਲਾ, ਕਿਉਂ ਰੋਡ ਜਾਮ ਕਰਨਾ ਪਿਆ?
ਇਹ ਤੇ ਧੱਕਾ ਕਰ ਰਹੇ ਨੇ।
ਕੀ ਮਾਮਲਾ ਸੀਗਾ ਇਹ? ਕਿਉਂ?
ਮਾਮਲਾ ਬੇਅਦਬੀ ਦਾ ਹੈ। ਚਾਰ ਮਹੀਨੇ ਹੋ ਗਏ ਪਰਚਾ ਕੱਟਿਆਂ ਨੂੰ ਤੇ ਜਿਹਨੇ ਬੇਅਦਬੀ ਕੀਤੀ ਉਹ ਬੰਦਾ ਸ਼ਰੇਆਮ ਘੁੰਮ ਰਿਹਾ ਹੈ ਤੇ ਸਿੰਘਾਂ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਣੇ ਆਪ ਸੱਟਾਂ ਲਾ ਲੀਆਂ ਤੇ ਉਲਟਾ ਕਹਿੰਦਾ ਵੀ ਇਹਨਾਂ ਕਾਰਵਾਈ ਕੀਤੀ ਹੈ।
ਕੀ ਤੁਸੀਂ ਇਸ ਬਾਬਤ ਪੁਲਿਸ ਨੂੰ ਮਿਲੇ, ਮ- ਮੰਗ ਕੀਤੀ ਸੀ?
ਮਿਲੇ, ਫੋਨ ਕੀਤਾ, ਪਰਚਾ ਸਿੰਘਾਂ ਨੇ ਕਟਵਾਇਆ ਸੀ, ਇਹਨਾਂ ਨੇ ਕੀਤਾ ਪਰਚਾ, ਵੀਡੀਓ ਪਈ ਹੈ। ਸਾਨੂੰ ਸਿੰਘਾਂ ਨੂੰ ਇਹ ਦਿਲਾਸਾ ਦਿੱਤਾ। ਦੇਖੋ ਜੀ, ਸਿੰਘਾਂ ਨੂੰ ਵੀ ਇਹਨਾਂ ਦਿਲਾਸਾ ਦੇ ਕੇ ਰੱਖਿਆ। ਇਹ ਸਿੰਘਾਂ ਨੂੰ ਕਹਿੰਦੇ ਸੀਗੇ ਵੀ ਤੁਸੀਂ ਆਓ, ਦਰਖਾਸਤ ਦਿਓ, ਦਰਖਾਸਤ ਦੇ ਕੇ ਚਲੇ ਜਾਏ ਜੀ। ਇਹਨਾਂ ਨੇ ਬਕਾਇਦਾ ਅੰਦਰੋਂ ਗੇਟ ਲਵਾ ਲਿਆ ਸਿੰਘਾਂ ਨੂੰ ਅੰਦਰ ਬਿਠਾ ਕੇ, ਕਿਉਂਕਿ ਰਾਤ ਦਾ ਸਮਾਂ ਸੀ, ਰਾਤ ਦਾ ਸਮਾਂ ਸੀ। ਇਹਨਾਂ ਨੇ ਗੇਟ ਸਿੰਘਾਂ ਨੂੰ, ਅਜੇ ਵੀ ਸਿੰਘ ਸਾਡੇ ਉੱਤੇ ਅੰਦਰ ਬੈਠੇ ਆ, ਪੰਜ ਪੰਜ ਸਿੰਘ ਅੰਦਰ ਬੈਠੇ ਆ। ਸਵੇਰ ਦਾ ਇਹਨਾਂ ਕੋਈ ਪਾਣੀ ਜੋ ਇਹਨਾਂ ਪੁਲਿਸ ਸਟੇਸ਼ਨ ਅੰਦਰ ਥਾਣੇ ਦੇ ਵਿੱਚ ਗੁਰੂ ਸਾਹਿਬ
ਕਿੱਥੇ ਅੰਦਰ ਬੈਠੇ ਜੀ? ਤੁਸੀਂ ਤਾਂ ਕਹਿ ਰਹੇ ਬੇਅਦਬੀ ਦਾ ਮਾਮਲਾ ਹੈ, ਉਸ ਦਾ ਪਰਚਾ ਦਰਜ ਹੈ, ਉਸ ਨੂੰ ਅੰਦਰ ਨਹੀਂ ਬਿਠਾਇਆ ਗਿਆ। ਤੁਹਾਡੇ ਸਿੰਘ ਕਿਵੇਂ ਕਿਉਂ ਅੰਦਰ ਪਾਏ, ਕਿਉਂ ਪਾਏ?
ਜੀ ਜੀ ਆ ਬਸ ਸਿੰਘਾਂ ਨੇ ਜੋ ਫਿਰ ਸਿੰਘ ਫੜਦੇ ਆ, ਬੰਦੇ ਨੂੰ ਫੜਨ ਗਏ ਸੀਗੇ। ਬੇਅਦਬੀ
ਪੁਲਿਸ ਤਾਂ ਕਹਿ ਰਹੀ ਹੈ ਨਾ ਵੀ ਤੁਸੀਂ ਉਹ ਮਾਰਕਟਾਈ ਕੀਤੀ ਔਰ ਪੁਲਿਸ ਤੁਹਾਡੇ ਤੇ ਪਰਚੇ ਦਰਜ ਕਰਨ ਦੀ ਗੱਲ ਕਹਿ ਰਹੀ ਹੈ।
ਉਹ ਸਾਰਾ
ਤੁਸੀਂ ਕੀ ਕਹਿਣਾ ਚਾਹੋਗੇ?
ਉਹ ਸਾਰਾ ਪ- ਪਿੰਡ ਗਵਾਹ ਏ। ਅਸੀਂ ਮਾਰ ਕੁਟਾਈ ਕਰਦੇ ਨਾ, ਉਹ ਇੱਥੇ ਜਿੰਦਾ ਨਹੀਂ, ਹਸਪੀਟਲ ਨਹੀਂ ਜਾਂਦਾ ਸੀਗਾ, ਉਹ ਚੜਾਈ ਕਰ ਜਾਵੇ ਆ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਸਿੰਘਾਂ ਨੂੰ ਛੱਡਣ, ਜਿਹੜਾ ਬੇਅਦਬੀ ਦਾ ਕੇਸ ਹੈ ਉਹਦੇ ਕਾਰਵਾਈ ਕਰਨ, ਚ- ਵਿੱਚ ਕਰਨ ਉਹਨੂੰ।
ਜੇਕਰ ਤੁਰੰਤ ਨਹੀਂ ਛੱਡਿਆ ਜਾਂਦਾ ਤਾਂ ਕੀ ਤੁਹਾਡਾ ਐਕਸ਼ਨ ਹੋਏਗਾ?
ਅਸੀਂ ਇੱਥੇ ਹੀ ਬੈਠਣਾ, ਫੌਜਾਂ ਪਹਿਰਾ ਕਰਨਗੀਆਂ, ਫੌਜਾਂ ਹੋਰ ਵੀ ਆ ਰਹੀਆਂ, ਸਾਡੀਆਂ ਬਾਹਰੋਂ ਫੌਜਾਂ ਚੱਲ ਰਹੀਆਂ ਨੇ।
ਹੋਰ ਵੀ ਆ ਰਹੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਜੇ ਕਿ ਕਿਸ ਤਰ੍ਹਾਂ ਰੋਡ ਨੂੰ ਜਾਮ ਕੀਤਾ ਗਿਆ ਹੈ। ਦੂਰ ਦੂਰ ਤੱਕ ਵਾਹਨਾਂ ਦੀਆਂ ਲਾਈਨਾਂ ਲੱਗ ਚੁੱਕੀਆਂ ਨੇ ਔਰ ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ। ਪੁਲਿਸ ਦਾ ਫਰਜ਼ ਬਣਦਾ ਹੈ ਕਿ ਇਸ ਮਾਮਲੇ ਨੂੰ ਸੁਲਝਾਇਆ ਜਾਵੇ। ਤੁਸੀਂ ਦੇਖ ਸਕਦੇ ਜੇ ਕਿ ਇੱਧਰ ਡੀਐਸਪੀ ਸਾਹਿਬ ਪਹੁੰਚੇ ਨੇ, ਡੀਐਸਪੀ ਸਤਨਾਮ ਸਿੰਘ ਜੀ ਔਰ ਥਾਣਾ ਮੁਖੀ ਗੁਰੂ ਸਾਹਿਬ ਜਗਦੀਪ ਸਿੰਘ ਜੀ। ਗੱਲਬਾਤ ਕਰਾਂਗੇ। ਸਰ, ਕੀ ਮਾਮਲਾ, ਕਿਉਂ ਜਾਮ, ਕਿਉਂ ਨਹੀਂ ਮਸਲਾ ਹੱਲ ਹੋ ਰਿਹਾ ਜੀ? ਕੀ ਮਾਮਲਾ ਹੈ?
ਇਹ ਰਾਤ ਇਹਨਾਂ ਨੇ ਝਗੜਾ ਕੀਤਾ, ਬੰਦੇ ਦੇ ਸੱਟਾਂ ਮਾਰੀਆਂ, ਉਹ ਬੰਦਾ ਹਸਪੀਟਲ ਦਾਖਲ ਹੈ। ਹੁਣ ਅਗਰ ਇਹਨਾਂ ਦੇ ਖਿਲਾਫ, ਅਗਰ ਕਿਸੇ ਦਾ ਕਸੂਰ ਨਹੀਂ ਹੈਗਾ, ਉਹਦੇ ਖਿਲਾਫ ਨਹੀਂ ਕਾਰਵਾਈ ਹੁੰਦੀ।
ਇਹਨਾਂ ਦਾ ਕਹਿਣਾ ਬੇਅਦਬੀ ਦਾ ਮਾਮਲਾ, ਪਰਚਾ ਦਰਜ ਕੀਤਾ ਗਿਆ, ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਰਿਹਾ, ਤਾਂ ਅਸੀਂ ਇਲਜ਼ਾਮ ਲਾਇਆ ਜੀ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਚਲਾਨ ਤਿਆਰ ਹੋ ਰਿਹਾ ਦੋਸ਼ੀ ਦਾ, ਉਹਦਾ ਉਹ ਤਾਂ ਚਲਾਨ ਜਾਊਗਾ, ਉਹ ਤਾਂ ਵੱਖਰਾ ਮੈਟਰ ਹੈ ਨਾ, ਉਹ ਤਾਂ ਕਾਨੂੰਨਨ ਮੈਟਰ ਹੈ। ਹੁਣ ਇਹ ਤਾਂ ਨਹੀਂ ਹੈਗਾ ਵੀ ਆਪਾਂ ਆ ਕੇ ਆਪ ਉਹਨੂੰ ਮਸਲੇ ਨੂੰ ਹੱਲ ਕਰੀਏ, ਤਾਂ ਥੋੜ੍ਹਾ ਹੁੰਦਾ ਹੁੰਦਾ। ਜਦੋਂ ਪਰਚਾ ਦਰਜ ਹੋ ਗਿਆ,
ਸਰ, ਜਿਸ ਤਰ੍ਹਾਂ ਪਬਲਿਕ ਸਰ, ਜਿਸ ਤਰ੍ਹਾਂ ਪਬਲਿਕ ਪਰੇਸ਼ਾਨ ਹੋ ਰਹੀ ਹੈ, ਕੀ ਵਾਰਤਾ ਨਹੀਂ ਹੋ ਸਕਦੀ ਜੀ?
ਮੈਂ ਤਾਂ ਕਹਿ ਰਿਹਾ ਵਾਰਤਾ ਕਰਨ ਨੂੰ ਤਿਆਰ ਹੈ।
ਉਹ ਗੱਲ ਤਾਂ ਕਰਨਾ, ਇੱਕ ਵਾਰ ਰੋਡ ਖੋਲ ਦੇਣਾ, ਆਪਾਂ ਗੱਲ ਕਰਦੇ ਹਾਂ।
ਜੀ ਸਰ।
ਦੇਖੋ, ਇਹਨਾਂ ਇਹਨਾਂ ਦੀ ਇਹਨਾਂ ਦੀ ਮੰਗ ਹੈ ਕਿ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ, ਸਾਡੇ ਨਿਹੰਗ ਸਿੰਘ ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਛੱਡਿਆ ਜਾਵੇ। ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਦੋ ਗੱਲਾਂ ਹੋ ਗਈਆਂ ਨਾ, ਉਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਤੇ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤਾ ਉਹਨਾਂ ਨੂੰ ਛੱਡਿਆ ਜਾਵੇ। ਜੋ ਸਹੀ ਹੈ, ਜੋ ਜਾਂਚ ਸਹੀ ਹੈ, ਆਪਾਂ ਉਹ ਕਰਾਂਗੇ ਨਾ।
ਕੀ ਜਾਂਚ ਵਿੱਚ ਹੁਣ ਤੱਕ
ਆਪਾਂ ਕਿਸੇ ਬੇਕਸੂਰ ਨੂੰ ਕਿਉਂ ਅਰੈਸਟ ਕਰਾਂਗੇ?
ਸਰ, ਹੁਣ ਤੱਕ ਦੀ ਜਾਂਚ ਪੜਤਾਲ ਦੇ ਵਿੱਚ ਕੀ ਸਾਹਮਣੇ ਆਇਆ?
ਠੀਕ ਹੈ ਨਾ? ਉਹ ਤੁਸੀਂ ਸੱਟਾਂ ਦੇਖ ਲਓ ਬੰਦੇ ਦੇ ਕਿਵੇਂ ਲੱਗੀਆਂ।
ਠੀਕ ਸਰ ਨੇ ਪਹਿਲਾਂ ਵੀ
ਕੀ ਕੀ ਇਹ ਨਜਾਇਜ਼ ਨਜਾਇਜ਼ ਬੈਠੇ, ਨਜਾਇਜ਼ ਧਰਨਾ ਲਾਇਆ ਗਿਆ ਜੀ?
ਨਜਾਇਜ਼ ਲਾਇਆ ਇਹਨਾਂ ਨੇ, ਰਾਤ ਕਿੰਨਾ ਬੰਦਾ ਜਾ ਕੇ ਹੱਲਾ ਗੁੱਲਾ ਕੀਤਾ ਨਹੀਂ। ਹਾਂਜੀ।
ਕਿ ਡੀਐਸਪੀ ਸਤਨਾਮ ਸਿੰਘ ਜੀ ਦਾ ਕਹਿਣਾ ਹੈ ਕਿ ਇਸ ਕਾਰਵਾਈ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਔਰ ਜਿਹੜਾ ਇਹ ਰੋਡ ਜਾਮ ਕੀਤਾ ਗਿਆ ਹੈ, ਨਜਾਇਜ਼ ਤੌਰ ਤੇ ਕੀਤਾ ਗਿਆ ਹੈ, ਬਲਕਿ ਨਿਹੰਗਾ ਸਿੰਘਾਂ ਨੇ ਆਦਮੀ ਦੀ ਕੁੱਟਮਾਰ ਕੀਤੀ ਹੈ, ਜਿਹੜਾ ਕਿ ਇਲਾਜੇ ਦੌਰਾਨ ਹੈ, ਬਹੁਤ ਜ਼ਿਆਦਾ ਗੰਭੀਰ ਰੂਪ ਵਿੱਚ ਜ਼ਖਮੀ ਹੈ। ਪਰ ਇਹ ਮਾਮਲਾ ਕਿਵੇਂ ਸੁਲਝੇਗਾ, ਅਜੇ ਇੱਕ ਪਹੇਲੀ ਬਣਿਆ ਹੈ। ਤਸਵੀਰਾਂ ਦੇ ਵਿੱਚ ਫਿਰ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਓ ਕਿ ਕਿਸ ਤਰ੍ਹਾਂ ਰੋਡ ਜਾਮ ਲੱਗ ਚੁੱਕਿਆ ਹੈ ਔਰ ਲੋਕ ਪਿਛਲੇ ਲੰਬੇ ਸਮੇਂ ਤੋਂ ਖੱਜਲ ਖੁਆਰ ਹੋ ਰਹੇ ਨੇ, ਜਿਸ ਦਾ ਸਾਰਥਕ ਹੱਲ ਹਜੇ ਤੱਕ ਕੋਈ ਨਿਕਲਦਾ ਨਜ਼ਰ ਨਹੀਂ ਆ ਰਿਹਾ ਹੈ, ਕਿਉਂਕਿ ਪੁਲਿਸ ਦਾ ਹੋਰ ਕਹਿਣਾ ਹੈ ਪੁਲਿਸ ਅਤੇ ਨਿਹੰਗ ਸਿੰਘਾਂ ਦੀ ਮੰਗ ਹੈ ਕਿ ਸਾਡੇ ਸਿੰਘਾਂ ਨੂੰ ਛੱਡਿਆ ਜਾਵੇ ਅਤੇ ਜਿਹੜਾ ਦੋਸ਼ੀ ਹੈ ਬੇਅਦਬੀ ਕਰਨ ਵਾਲਾ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਗੁਰੂ ਸਾਹਿਬ ਤੋਂ ਕੈਮਰਾ ਪਰਸਨ ਗੁਰਮੀਤ ਦੇ ਨਾਲ ਦੀਪਕ ਵਧਾਵਨ, Daily Post Punjabi.